ਪਲੀਜ਼, ਪਲੀਜ਼ ਮੈਨੂੰ ਛੱਡ ਦਿਓ। ਪਲੀਜ਼, ਪਲੀਜ਼ ਮੈਨੂੰ ਜਾਣ ਦਿਓ, ਪਲੀਜ਼, ਪਲੀਜ਼ ਮੈਨੂੰ ਛੱਡ ਦਿਓ, ਪਲੀਜ਼, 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 ਪਲੀਜ਼ ਮੈਨੂੰ ਛੱਡ ਦਿਓ।
ਤੈਨੂੰ ਮੈਂ ਇੱਥੇ ਛੱਡਣ ਲਈ ਥੋੜੀ ਲਿਆ। ਤੂੰ ਤਾਂ ਸਾਡੀ ਜ਼ਿੰਦਗੀ ਜਿਉਣੀ ਦੁੱਭਰ ਕਰਤੀ ਸੀ। ਤੈਨੂੰ ਕੀ ਆ ਕਿ ਤੂੰ ਬਚ ਗਈ?
ਆ ਗਈ ਇੰਨਾ ਭੈੜਾ ਸੁਪਨਾ, ਹਾਏ ਰੱਬਾ। ਇੱਕ ਆਹ ਕੁੜੀ ਦੇਖ ਲੈ, 3-4 ਦਿਨ ਹੋ ਗਏ, ਹਾਲੇ ਤੱਕ ਘਰ ਨਹੀਂ ਵਾਪਸ ਆਈ। ਉਹਦਾ ਕੋਈ ਅਤਾ ਪਤਾ ਨਹੀਂ, ਕਿੱਥੇ ਹੈ, ਕਿਵੇਂ ਹੈ, ਕਿਹੜੇ ਹਾਲ 'ਚ ਹੈ। ਉੱਤੋਂ ਮੈਨੂੰ ਇਹ ਸੁਪਨੇ ਇੰਨੇ ਭੈੜੇ ਭੈੜੇ ਆਉਂਦੇ ਨੇ। ਹਾਏ ਰੱਬਾ, ਕਿਤੇ ਇਹ ਸੁਪਨਾ ਜਾਂ ਸੱਚੀ ਨਾ ਹੋ ਜੇ। ਨਾ, ਮੈਂ ਕਰਦੀ ਹਾਂ, ਮੁੰਡੇ ਨਾਲ ਗੱਲ ਕਰਦੀ ਹਾਂ। ਉਹਨੂੰ ਭੋਰਾ ਭੋਰਾ ਵੀ ਗੌਰ ਨਹੀਂ ਹੈਗੀ ਕੁੜੀ ਦੀ, ਉਹ ਭੋਰਾ ਖਬਰ ਨਹੀਂ ਰੱਖਦਾ। ਮੈਂ ਉਹਨੂੰ ਦੱਸਦੀ ਹਾਂ ਵੀ ਮੈਨੂੰ ਬਹੁਤ ਭੈੜੇ ਭੈੜੇ ਖਿਆਲ ਆਉਂਦੇ ਨੇ। ਬੂ ਮੈਂ ਮਰ ਜਾਂ, ਆ ਕੰਜਰ ਨੇ ਕੀ ਸ਼ਰਮ ਲਾਹੀ ਐ। ਬੇ ਮੁੰਡਿਆ, ਬੇ ਸੁਰਤ ਕਰ ਲੈ ਨਾ, ਤੈਨੂੰ ਆ ਨਸ਼ਿਆਂ ਦੀ ਪਈ ਐ। ਬੇ ਘਰੇ ਤਾਂ ਦੇਖ ਲੈ ਕੀ ਕੁਛ ਹੋ ਰਿਹਾ ਹੈਗਾ। ਤੂੰ ਘਰ ਬਾਰੇ ਨਹੀਂ ਸੋਚਣਾ, ਘੱਟੋ ਘੱਟੀ ਆਪਦੀ ਭੈਣ ਬਾਰੇ ਤਾਂ ਸੋਚ ਲੈ। ਕਿੰਨੇ ਦਿਨ ਹੋ ਗਏ ਉਹਨੂੰ ਘਰੋਂ ਗਈ ਨੂੰ, ਉਹਦਾ ਕੋਈ ਪਤਾ ਸੱਤਾ ਨਹੀਂ। ਬੇ ਮੁੰਡਿਆ, ਸੁਰਤ ਕਰ। ਉਹ ਦੇਖ ਲੈ, ਪ੍ਰਾਹੁਣੇ ਦਾ ਮੈਨੂੰ ਫੋਨ ਆਇਆ ਸੀ। ਹੁਣ ਐਂ ਦੱਸ, ਮੈਂ ਉਹਨੂੰ ਕੀ ਜਵਾਬ ਦੇਵਾਂਗੀ? ਮੈਨੂੰ ਦੱਸ ਤਾਂ ਦੇ।
ਹਾਏ ਰੱਬਾ, ਮੈਂ ਤਾਂ ਮੁੰਡੇ ਦਾ ਕੀ ਕਰਾਂ, ਐਦੂ ਤਾਂ ਨਾ ਹੀ ਹੁੰਦਾ। ਹੁਣ ਮੈਂ ਦੱਸ ਉਹਨੂੰ ਕੱਲੀ ਜਣੀ ਕਿੱਥੇ ਕਿੱਥੇ ਲੱਭੂੰਗੀ? ਇਹਨੂੰ ਭੋਰਾ ਫਿਕਰ ਨਹੀਂ ਹੈਗੀ। ਜੱਸ, ਸੁਰਤ ਕਰ ਲੈ ਪੁੱਤ, ਆ ਬੈੱਡਾਂ ਤੇ ਪੈ ਜਾ। ਚੰਗਾ ਖੜਾ ਹੋ, ਬੈੱਡਾਂ ਤੇ ਪੈ, ਕੀ ਹਾਲ ਬਣਾ ਰੱਖਿਆ ਆਪਦਾ? ਖੜਾ ਹੋ ਬੇ, ਬੈੱਡਾਂ ਤੇ ਤਾਂ ਮਰ ਜਾ, ਉੱਤੇ ਤਾਂ ਪੈ ਜਾ। ਜਾ ਬੇ ਪਰੇ, ਫੁੱਟ ਗਏ ਕਰਮ ਮੇਰੇ ਜਿਹਨੂੰ ਜੰਮ ਕੇ। ਜਿੱਦਣ ਦਾ ਤੂੰ ਇਸ ਦੁਨੀਆ ਚੋਂ ਗਿਆ, ਆ ਘਰ ਦਾ ਮੂੰਹ ਪੁੱਠੇ ਪਾਸੇ ਹੋ ਗਿਆ। ਤੂੰ ਤਾਂ ਖਹਿੜਾ ਛੁਡਾ ਲਿਆ, ਹੁਣ ਮੈਂ ਦੱਸ ਕੀ ਕਰਾਂ? ਤੈਨੂੰ ਤਾਂ ਪਤਾ ਵੀ ਨਹੀਂ ਹੈਗਾ ਵੀ ਇਸ ਘਰ ਦੇ ਵਿੱਚ ਚੱਲੀ ਕੀ ਜਾਂਦਾ। ਮੁੰਡਾ ਨਸ਼ਿਆਂ ਤੇ ਲੱਗ ਗਿਆ ਤੇ ਕੁੜੀ ਦਾ ਕਿੰਨੇ ਦਿਨ ਹੋ ਗਏ ਉਹਦਾ ਕੋਈ ਅਤਾ ਪਤਾ ਨਹੀਂ ਹੈਗਾ। ਹੁਣ ਮੈਂ ਇਕੱਲੀ ਜਣੀ ਉਹਨੂੰ ਕਿੱਥੇ ਲੱਭੂੰਗੀ? ਨਾਲੇ ਲੋਕਾਂ ਦਾ ਕਿਹੜਾ ਮੂੰਹ ਫੜਿਆ, ਹੁਣ ਲੱਗ ਜਾਣਗੇ ਗੱਲਾਂ ਬਣਾਉਣ ਮੈਂ ਕਿਸੇ ਨਾਲ ਨਿਕਲ ਕੇ ਵਾਗੀ। ਇੱਕ ਤਾਂ ਧੀ ਘਰੋਂ ਭਾਗੀ, ਉੱਤੋਂ ਬਦਨਾਮੀ। ਉਹ ਕਹਿੰਦੇ ਨੇ ਹਰੀ ਦੇ ਦੰਦੇ ਇੱਕ ਪਾਸੇ, ਲੋਕਾਂ ਦੇ ਤਾਂ ਦੋ ਪਾਸੇ ਨੇ। ਕੀ ਮੂੰਹ ਫੜ ਲਾਂਗੇ ਕਿਸੇ ਦਾ? ਹੁਣ ਮੈਂ ਕੀ ਕਰਾਂ?
ਉਹ ਪੁੱਤ, ਮੈਂ ਤਾਂ ਐਂ ਕਹਿੰਦਾ ਸੀਗਾ।
ਹਾਂਜੀ।
ਉਹ ਕੁਛ ਨੂੰ ਦਾ ਪਤਾ ਲੱਗਿਆ ਮਾੜਾ ਮੋਟਾ?
ਉਹ ਨਾ ਬਾਪੂ, ਮੈਨੂੰ ਨਹੀਂ ਕੁਛ ਪਤਾ ਲੱਗਿਆ, ਨਾ ਮੈਨੂੰ ਕੋਈ ਫੋਨ ਫਾਨ ਆਇਆ ਉਹਨਾਂ ਦਾ।
ਮਾੜਾ ਮੋਟਾ ਸਹੁਰਿਆਂ ਦਾ ਕੁਛ ਦੱਸਿਆ ਤੈਨੂੰ?
ਨਾ ਬਾਪੂ, ਮੈਨੂੰ ਨਹੀਂ ਕੁਛ ਦੱਸਿਆ।
ਅੱਛਾ ਯਾਰ, ਫਿਰ ਐ ਚਾਂਸ ਕੀ ਹੋ ਗਿਆ? ਮੈਂ ਤੈਨੂੰ ਇਹ ਕਹਿੰਦਾ ਸੀਗਾ ਵੀ ਕੋਈ ਕਈ ਵਾਰੀ ਅੱਜ ਕੱਲ੍ਹ ਕੁੜੀਆਂ ਮੁੰਡਿਆਂ ਦੇ ਚੱਕਰ 'ਚ ਚੱਲਦੇ ਰਹਿੰਦੇ ਨੇਗੇ, ਵੀ ਐਂ ਤਾਂ ਨਹੀਂ ਕੋਈ ਚੱਕਰ ਸੀ ਕਿਸੇ ਨਾਲ ਵਗ ਵੁਗ ਗਈ ਹੋਵੇ?
ਉਹ ਚੱਲ ਜਿਹੜਾ ਵੀ ਕੁਛ ਹੋਇਆ ਵਧੀਆ ਬਾਪੂ, ਬਾਕੀ ਰਿਸ਼ਤਾ ਤੂੰ ਹੀ ਦੇਖਿਆ ਤੀ ਹਨਾ, ਤੇਰੀ ਦੇਖ ਦੇਖ ਤੀ ਸਾਰੀ।
ਉਹ ਤਾਂ ਗੱਲ ਠੀਕ ਆ ਪੁੱਤ, ਦੇਖਿਆ ਤਾਂ ਮੈਂ ਹੀ ਸੀ। ਮਾਂ ਪਿਓ ਤਾਂ ਚੰਗੇ ਲਈ ਕਰਦਾ ਹੁੰਦਾ, ਮਾਂ ਪਿਓ ਮਾੜੇ ਵਾਸਤੇ ਨਹੀਂ ਕਰਦਾ ਹੁੰਦਾ। ਹੁਣ ਮੈਂ ਤਾਂ ਚੰਗੇ ਹੀ ਦੇਖਿਆ ਸੀਗਾ, ਮੈਨੂੰ ਕੀ ਪਤਾ ਸੀ ਵੀ ਐਂ ਹੋ ਜਾਊਗਾ।
ਹੁਣ ਇਹ 'ਚ ਮੇਰਾ ਵੀ ਕੀ ਕਸੂਰ ਹੈ ਬਾਪੂ?
ਚੱਲ ਜਿਹੜਾ ਕੁਝ ਹੋਊਗਾ ਦੇਖੀ ਜਾਊਗੀ ਯਾਰ, ਹੁਣ ਮੈਂ ਤਾਂ ਕੰਮ ਕਰਦਾ ਸੀ ਇੱਧਰ।
ਚੱਲ ਮੈਂ ਐਂ ਕਰਦਾ, ਤੂੰ ਵੀ ਘਰ ਦਾ ਕੰਮ ਕਾਰ ਸਾਂਭ ਲੈ, ਮੈਂ ਕੱਪੜੇ ਦੇ ਬਦਲ ਕੇ ਮੈਂ ਪਤਾ ਲੈ ਆਵਾਂ, ਜਾ ਆਵਾਂ ਸਹੁਰੇ ਪਰਿਵਾਰ ਦੇ ਤੇਰੇ।
ਹੁਣ ਤੂੰ ਜਾ ਆ।
ਉਹ ਜ਼ਰੂਰੀ ਆ ਪੁੱਤ, ਅਗਲਾ ਕੀ ਆਖੂਗਾ ਵੀ ਮਾੜੀ ਮੋਟੀ ਰੱਤੀ ਵੀ ਫਿਕਰ ਨਹੀਂ ਕਰਦੇ।
ਜਾ ਆ, ਜਾ ਆ ਕੋਈ। ਠੀਕ ਆ, ਜਾਈ।
ਚਿੰਤਾ ਚਿੰਤਾ ਮੈਨੂੰ ਵੀ ਆ, ਉੱਤੇ ਵਿਆਹ ਆਏ ਖੜਿਆ, ਲੋਕਾਂ ਨੂੰ ਕੀ ਜਵਾਬ ਦੇਵਾਂਗੇ? ਹੁਣ ਰਿਸ਼ਤੇਦਾਰ ਭੈਣ ਭਾਈ ਤਾਂ ਮੈਨੂੰ ਪੁੱਛਦੇ ਆ ਸਾਰੇ ਨਾ, ਹੁਣ ਕੀ ਜਵਾਬ ਦੇਵਾਂਗੇ ਅਗਲੇ ਨੂੰ ਦੱਸ।
ਚੱਲ ਫਿਰ ਜਾ ਆ ਬਾਪੂ, ਕਰਿਆ ਪਤਾ।
ਚੱਲ ਮੈਂ ਜਾਣਾ, ਕੱਪੜੇ ਬਦਲਣਾ ਫਿਰ ਮੈਂ।
ਹੂੰ।
ਦੇਖ ਲੈ ਮੁੰਡੇ ਦਾ ਵੀ ਸਰਿਆ ਪਿਆ, ਸਾਰਾ ਦਿਨ ਅੰਦਰੋਂ ਨਿਕਲਦਾ।
ਕੀ ਕਰਦੀ ਸੀ ਮਾਂ, ਅੱਗ ਮਚਾਉਂਦੀ ਸੀ?
ਚਾਹ ਦੀ ਘੁੱਟ ਬਣਾਉਣੀ ਆ।
ਅੱਛਾ ਚੱਲ ਬਣਾ ਲਾ ਮਾਂ, ਪੀ ਲਾਂਗੇ।
ਤੇਰੇ ਕਾਹਨੂੰ ਚਾਹ ਲੰਘਦੀ ਐ?
ਉਹ ਤੂੰ ਹੀ ਨਾ ਬੋਲੀ ਜਾ ਕਰ ਮਾਂ, ਮੈਨੂੰ ਥੋੜੇ ਪੈਸੇ ਦੇ ਦੇ, ਮੈਨੂੰ ਕੰਮ ਸੀ ਜ਼ਰੂਰੀ।
ਨਾ ਪੈਸੇ ਦਾ ਕੀ ਕਰਨਾ ਤੂੰ?
ਉਹ ਜ਼ਰੂਰੀ ਕੰਮ ਆ, ਮੈਂ ਉਹ ਕਰਨਾ ਸੀ ਤਾਂ ਕਰਕੇ, ਮਤਲਬ ਹੈ ਨਹੀਂ ਸੀ।
ਮੈਂ ਜਾਣਦੀ ਆ ਕਿਹੜਾ ਜ਼ਰੂਰੀ ਕੰਮ ਐ। ਬੇ ਸੁਧਰ ਜਾ ਤੂੰ, ਹਲੇ ਵੀ ਕੁਛ ਨਹੀਂ ਡੁੱਲੇ ਵੇਰਾਂ ਦਾ ਵਿਗੜਿਆ ਹੈਗਾ, ਸੁਧਰ ਜਾ ਮੇਰਾ ਪੁੱਤ ਬਣ ਕੇ। ਆ ਨਸ਼ਿਆਂ ਨੇ ਸਾਰਾ ਘਰ ਖਾ ਲਿਆ, ਹਲੇ ਨੀ ਤੇਰਾ ਭੋਬਾ ਭਰਿਆ ਹੈਗਾ ਹੈ।
ਉਹ ਨਾ ਨਸ਼ਾ ਨਹੀਂ ਕਰਨਾ ਬੇਬੇ।
ਹੋਰ ਦੱਸ ਤੂੰ ਕਿਹੜਾ ਬਿਜ਼ਨਸ ਤੋਰਨਾ ਆ ਕਿ ਨਸ਼ਾ ਨਹੀਂ ਕਰਨਾ? ਮੈਂ ਜਾਣਦੀ ਨਹੀਂ ਹੈਗੀ।
ਉਹ ਨਾ ਮਾਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਹੋ ਬੇਟਾ?
ਹਾਂਜੀ ਹਾਂ, ਠੀਕ ਹੈ ਜੀ, ਵਧੀਆ।
ਪੁੱਤ ਜਾ ਤੇਰੇ ਮਾਸੜ ਨੂੰ ਉੱਪਰ ਲੈ ਕੇ ਜਾ, ਉੱਥੇ ਬਹਿ ਜਾ, ਮੈਂ ਲੈ ਕੇ ਆਉਂਦੀ ਹਾਂ ਚਾਹ ਪਾਣੀ। ਇਹ ਕਦੋਂ ਆਇਆ? ਇਹਦੇ ਆਉਂਦੇ ਦਾ ਪਤਾ ਹੀ ਨਹੀਂ ਲੱਗਿਆ ਹੈਗਾ। ਕਿਤੇ ਇਹਨੇ ਸਾਡੀਆਂ ਗੱਲਾਂ ਸੁਣ ਤਾਂ ਨਹੀਂ ਲਈਆਂ। ਚੱਲ ਦੇਖੀ ਜਾਊ ਫਿਰ, ਹੁਣ ਚਾਹ ਫੜਾਉਣੀ ਆ।
ਮਾਸੜ ਜੀ, ਗੁਰੀ ਨਹੀਂ ਆਇਆ ਹੈਗਾ?
ਉਹ ਗੁਰੂ ਦਾ ਪੁੱਤ ਤੈਨੂੰ ਪਤਾ ਹੀ ਹੈਗਾ, ਵਿਆਹ ਦੇ ਦਿਨ ਨੇੜੇ ਨੇਗੇ, ਕੰਮਕਾਜ ਬਹੁਤ ਨੇ, ਉਹਦੇ ਵਿੱਚ ਹੀ ਉਲਝਿਆ ਪਿਆ ਵਿਚਾਰਾ।
ਠੀਕ ਹੈ ਜੀ। ਉਹ ਤਾਂ ਊਂ ਵੀ ਵੈਸੇ ਘੱਟ ਹੀ ਆਉਂਦਾ, ਚੱਲ ਐਂ ਵੀ ਤੁਹਾਡੇ ਨਾਲ ਆ ਜਾਂਦਾ, ਗੇੜਾ ਮਾਰ ਜਾਂਦਾ।
ਉਹ ਤੈਨੂੰ ਪਤਾ ਹੀ ਹੈ ਪੁੱਤ ਕੰਮ ਕਾਜਾਂ ਦਾ ਨਾ, ਤੇ ਤਾਂ ਕਰਕੇ ਨਹੀਂ ਉਹ ਤੋਂ ਆਇਆ ਗਿਆ। ਕੋਈ ਨਾ, ਅੱਗੇ ਆਉਣ ਦੀ ਆ ਪੁੱਤ, ਮਹੀਨਾ ਵਿਆਹ ਦਾ ਰਹਿ ਗਿਆ, ਉਸ ਤੋਂ ਬਾਅਦ ਗੇੜੇ ਮਾਰਦੇ ਆ ਤੁਹਾਡੇ ਕੋਲੇ ਹਨਾ।
ਹਾਂ, ਇਹ ਤਾਂ ਗੱਲ ਹੈਗੀ ਆ ਮਾਸੜ ਜੀ।
ਲਿਆਓ ਲਿਆਓ ਜੀ ਲਿਆਓ,
ਆ ਲਓ ਵੀਰ ਜੀ ਚਾਹ। ਆ ਫੜ ਲੈ ਪੁੱਤ ਚਾਹ।
ਬੈਠੋ। ਮੈਂ ਤਾਂ ਇਹ ਕਹਿੰਦਾ ਸੀ ਭੈਣ ਜੀ, ਕੁਝ ਪਤਾ ਲੱਗਿਆ ਕੁੜੀ ਦਾ?
ਨਾ ਵੀਰੇ, ਕੋਈ ਪਤਾ ਨਹੀਂ ਲੱਗਿਆ ਹੈਗਾ। ਅਸੀਂ ਤਾਂ ਬਹੁਤ ਪੜਤਾਲ ਕਰ ਲਈ। ਮੈਂ ਤਾਂ ਸੁਗਾ ਮੇਰੇ ਭਾਈ ਨੂੰ ਵੀ ਕਹਿ ਰੱਖਿਆਗਾ, ਉਹਨੇ ਵੀ ਆਪਦੇ ਦੋਸਤ ਮਿੱਤਰ ਸਾਰੇ ਲਾ ਰੱਖੇ ਨੇ ਲੱਭਣ ਵਾਸਤੇ, ਕਿਤੇ ਵੀ ਨਹੀਂ ਮਿਲਦੀ ਹੈਗੀ। ਸਾਨੂੰ
ਹੋਰ ਮਾਸੜ ਜੀ, ਇਹ ਤਾਂ ਸਾਰੇ ਕਿਤੇ ਦੇਖ ਲਈ, ਕਿਤੇ ਨਹੀਂ ਮਿਲੀ ਮੇਰੀ ਭੈਣ, ਪਤਾ ਨਹੀਂ ਕਿੱਧਰ ਭੱਗ ਗਈ।
ਮੈਂ ਤਾਂ ਸਮਝ ਹੀ ਨਹੀਂ ਆਉਂਦੀ ਹੈਗੀ ਵੀ ਇਹ ਜੀ ਗਈ ਤਾਂ ਗਈ ਕਿੱਥੇ ਸਾਡੀ ਧੀ।
ਅਸੀਂ ਨੇ ਵੀ ਸਾਰਾ ਜ਼ੋਰ ਲਾ ਰੱਖਿਆ ਉੱਦਣ ਦਾ, ਸਾਰਾ ਪਰਿਵਾਰ ਸਾਡਾ ਇਸੇ ਤੇ ਹੀ ਲੱਗਿਆ ਹੋਇਆ ਹੈਗਾ। ਹੁਣ ਮੈਂ ਬੇਟੇ ਨੂੰ ਕੀ ਦੱਸਾਂ ਵੀ ਆਪਣਾ ਮੁੰਡਾ ਕਿਉਂ ਨਹੀਂ ਆਇਆ। ਹੁਣ ਇਹ ਕੰਮਾਂ ਵਿੱਚ ਲੱਗੇ ਪਏ ਆ ਸਾਰੇ।
ਅਸੀਂ ਤਾਂ ਵੀਰੇ ਸਾਰੇ ਰਿਸ਼ਤੇਦਾਰੀਆਂ 'ਚ ਫੋਨ ਘੁਮਾ ਘੁਮਾ ਦੇਖ ਲਏ, ਕਿਸੇ ਨੂੰ ਵੀ ਨਹੀਂ ਪਤਾ ਹੈਗਾ। ਇੰਨਾ ਝੋਰਾ ਬੜਬੜ ਖਾਂਦਾ ਵੀ ਮਹੀਨਾ ਹੁਣ ਵਿਆਹ ਨੂੰ ਰਹਿ ਗਿਆ ਹੈ ਨਾ, ਤੇ ਇਧਰੋਂ ਕੁੜੀ ਦਾ ਅਤਾ ਨਹੀਂ ਪਤਾ ਨਹੀਂ ਇਹੀ ਜੀ ਕਿੱਥੇ ਗਈ ਹੈ।
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਸੀ ਭੈਣ ਜੀ, ਵੀ ਦੇਖੋ ਅੱਜ ਕੱਲ੍ਹ ਜ਼ਮਾਨਾ ਹੈ ਬੱਚਿਆਂ ਦੀ ਚੱਲਦੀ ਹੈ, ਵੀ ਕਿਤੇ ਕੋਈ ਕਿਸੇ ਦੀ ਗੱਲਬਾਤ ਤਾਂ ਨਹੀਂ ਸੀ ਕੋਈ ਕਿਤੇ? ਕਈ ਵਾਰੀ ਬੱਚੇ ਸਟੈਂਡ ਲੈ ਜਾਂਦੇ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ।
ਉਹ ਨਾ ਨਾ ਮਾਸੜ ਜੀ, ਇਹ ਤਾਂ ਕੋਈ ਗੱਲ ਨਹੀਂ ਹੈਗੀ ਜੀ। ਮੇਰੀ ਭੈਣ ਤਾਂ ਬੜੀ ਸਿਆਣੀ ਸੀ ਜੀ।
ਨਾ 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 ਵੀਰ ਜੀ, ਇਹੀ ਜੀ ਤਾਂ ਕੋਈ ਗੱਲ ਨਹੀਂ, ਬਹੁਤ ਸਿਆਣੀ ਸੀ ਸਾਡੀ ਕੁੜੀ।
ਦੇਖੋ, ਆਪਣੇ ਦੋਨੇ ਪਰਿਵਾਰਾਂ ਦੀ ਇੱਜ਼ਤ ਦਾ ਪਰਦਾ ਰਹਿ ਜੂ ਆਪਣਾ। ਜੇ ਕੋਈ ਗੱਲਬਾਤ ਹੈ, ਆਪਾਂ ਨੂੰ ਇਕੱਲੀ ਨੂੰ ਸਮਝਾ ਸਕਦੇ ਹਾਂ ਕੁੜੀ ਨੂੰ, ਦੇਖ ਲਓ।
ਨਹੀਂ, ਜੇ ਕੋਈ ਇਹੀ ਜੀ ਗੱਲ ਹੁੰਦੀ ਨਾ ਤਾਂ ਗੱਲ ਇੱਥੇ ਤੱਕ ਆਣ ਹੀ ਨਹੀਂ ਦੇਣੀ ਸੀ ਮੈਂ। ਐਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਮੇਰੀ ਧੀ ਤਾਂ ਬਹੁਤ ਸਿਆਣੀ ਤੇ ਸਮਝਦਾਰ ਹੈ, ਉਹਨੇ ਤਾਂ ਕਦੇ ਗਿੱਲੇ ਗੋਹੇ ਤੇ ਊਂ ਹੀ ਨਹੀਂ ਪੈਰ ਰੱਖਿਆ ਹੈਗਾ।
ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਗਈ ਕਿੱਥੇ ਫਿਰ, ਧਰਤੀ ਖਾ ਗਈ ਉਹਨੂੰ ਭੈਣ ਜੀ।
ਮੈਂ ਤਾਂ ਆਪ ਹੈਰਾਨ ਆ ਵੀਰ ਜੀ ਵੀ ਇਹੀ ਜੀ ਮੇਰੀ ਧੀ ਗਈ ਕਿੱਥੇ। ਉਹ ਤਾਂ ਮੈਨੂੰ ਦੱਸੇ ਬਿਨਾਂ ਘਰੋਂ ਬਾਹਰ ਊਂ ਹੀ ਨਹੀਂ ਪੈਰ ਰੱਖਦੀ ਸੀ, ਕਿਸੇ ਜੇ ਆਂਢ ਗੁਆਂਢ 'ਚ ਵੀ ਜਾਣਾ ਹੁੰਦਾ ਨਾ ਤਾਂ ਵੀ ਮੈਨੂੰ ਦੱਸ ਕੇ ਜਾਂਦੀ, ਪਰ ਹੁਣ ਪਤਾ ਨਹੀਂ ਇਹ ਜੀ ਕਿੱਥੇ ਗਈ ਹੈ ਜਿਹੜੀ ਮਿਲੀ ਨਹੀਂ ਰਹੀ ਹੈਗੀ।
ਉਹ ਮਾਸੜ ਜੀ, ਆ ਮੇਰੀ ਮਾਂ ਤਾਂ ਮੇਰੀ ਕੋਈ ਗੱਲ ਸੁਣਦੀ ਨਹੀਂ ਹੈਗੀ। ਮੈਂ ਸੋਨੂੰ ਐ ਕਹਿਣਾ ਜੀ, ਅਸੀਂ ਨੇ ਵੀ ਕੁੜੀ ਸਾਡੀ ਬਥੇਰੀ ਲੱਭ ਲਈ, ਸਾਨੂੰ ਵੀ ਨਹੀਂ ਕਿਤੇ ਮਿਲੀ, ਤੇ ਤੁਸੀਂ ਨੇ ਵੀ ਬਥੇਰੀ ਲੱਭਣ ਦੀ ਕੋਸ਼ਿਸ਼ ਕਰੀ ਆ ਤੇ ਸੋਨੂੰ ਵੀ ਨਹੀਂ ਮਿਲੀ। ਮੈਂ ਤਾਂ ਐਂ ਕਹਿੰਦਾ ਸੀ, ਆਪਾਂ ਪੁਲਿਸ ਥਾਣੇ ਜਾ ਕੇ ਰਿਪੋਰਟ ਲਿਖਾ ਆਉਣੇ ਆ।
ਨਾ ਨਾ ਪੁੱਤ, ਮੈਂ ਤੈਨੂੰ ਪਹਿਲਾਂ ਵੀ ਸਮਝਾਇਆ ਸੀ ਵੀ ਤੂੰ ਆ ਪੁਲਿਸ ਪਲਸ ਦੇ ਚੱਕਰਾਂ 'ਚ ਨਾ ਪੈ। ਵੀਰ ਜੀ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਘਰੇ ਨਹੀਂ ਕੋਈ ਹੈਗਾ, ਆ ਨਹੀਂ ਘਰੇ ਖੜਦਾ ਹੈਗਾ ਤੇ ਮੈਂ ਇਕੱਲੀ ਜਣੀ ਆ, ਪੁਲਿਸ ਐਵੇਂ ਖਾਮ ਖਾਈ ਘਰੇ ਗੇੜੇ ਮਾਰਦੀ ਰਹੂਗੀ। ਤੇ ਬਾਕੀ ਹੁਣ ਤੁਹਾਡੇ ਤੋਂ ਕੀ ਲੁੱਕ ਹੈ, ਅੱਜ ਨਹੀਂ ਤਾਂ ਮਹੀਨੇ ਬਾਅਦ ਤੁਹਾਨੂੰ ਵੀ ਪਤਾ ਲੱਗੀ ਜਾਣਾ। ਆਹ ਨਸ਼ੇ ਪੱਤੇ ਜੇ ਬਾਹਲੇ ਕਰਦਾ, ਪੁਲਿਸ ਤਾਂ ਸੂਹਾਂ ਲੰਦੀ ਫਿਰਦੀ ਰਹਿੰਦੀ ਹੈ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿਤੇ ਇਹਨੂੰ ਮੇਰੇ ਪੁੱਤ ਨੂੰ ਇਹਨੂੰ ਵੀ ਨਾ ਲੈ ਜੇ ਫੜ ਕੇ, ਮੈਂ ਤਾਂ ਇਸੇ ਗੱਲੋਂ ਡਰਦੀ ਆ।
ਉਹ ਭੈਣ ਜੀ, ਗੱਲ ਤਾਂ ਬੱਚੇ ਦੀ ਠੀਕ ਹੈ, ਆਪਾਂ ਰਿਪੋਰਟ ਲਿਖਾਉਂਦੇ ਆ, ਕੱਲ੍ਹ ਨੂੰ ਆਪਣੇ ਦੋਨੇ ਪਰਿਵਾਰਾਂ ਦੇ ਨਹੀਂ ਕੋਈ ਐਕਸ਼ਨ ਆਊਗਾ, ਨਹੀਂ ਕੱਲ੍ਹ ਨੂੰ ਆਪਾਂ ਫਸ ਜਾਂਗੇ। ਕੋਈ ਗੱਲਬਾਤ ਹੁੰਦੀ ਆ, ਗੱਲ ਇਹਦੀ ਸਿਆਣੀ ਆ, ਆਪਾਂ ਰਿਪੋਰਟ ਲਿਖਾਉਂਦੇ ਆ ਭੈਣ ਜੀ, ਵਧੀਆ ਰਵਾਂਗੇ ਆਪਾਂ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਵੀਰੇ, ਪਰ ਫਿਰ ਵੀ ਮੈਂ ਮਾਂ ਨਾ, ਤਾਂ ਕਰਕੇ ਮੈਨੂੰ ਡਰ ਜਾ ਲੱਗਦਾ। ਬਾਕੀ ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ।
ਉਹ ਕੋਈ ਨਾ ਮਾਂ, ਤੂੰ ਟੈਨਸ਼ਨ ਨਾ ਲੈ। ਐਂ ਕਰੋ ਮਾਸੜ ਜੀ, ਆ ਤੁਸੀਂ ਚਾਹ ਪੀਓ, ਫਿਰ ਆਪਾਂ ਚੱਲਦੇ ਆਂ।
ਹਾਂ ਚੱਲ ਪੁੱਤ।
ਹੋਰ ਚਾਹ ਵੀ ਠੰਡੀ ਕਰ ਲਈ ਤੁਸੀਂ ਨੇ ਤਾਂ।
ਲੈ ਬਾਈ, ਆ ਵੀ ਕੇਸ ਚੱਲ ਲਵੇ ਲਾ ਕੇ ਨਿਪੜੀ ਆਈ ਪਿਆ ਇਹ ਤਾਂ।
ਸਤਿ ਸ਼੍ਰੀ ਅਕਾਲ ਜਨਾਬ ਜੀ।
ਸਤਿ ਸ੍ਰੀ ਅਕਾਲ ਜੀ, ਕਿਵੇਂ ਆਉਣਾ ਹੋਇਆ ਜੀ?
ਉਹ ਜਨਾਬ, ਇਸ ਤਾਂ ਰਿਪੋਰਟ ਲਿਖਾਉਣ ਆਏ ਸੀਗੇ।
ਠੀਕ ਹੈ, ਬੈਠੋ ਜੀ ਇੱਕ ਮਿੰਟ। ਠੀਕ ਹੈ ਜੀ, ਓਕੇ ਹੋ ਗਿਆ। ਹਾਂਜੀ, ਹੁਣ ਬੋਲੋ ਜੀ ਤੁਸੀਂ, ਕੀ ਗੱਲ ਹੋ ਗਈ ਜੀ?
ਉਹ ਗੱਲ ਕੀ ਦੱਸੀਏ ਜਨਾਬ, ਮੇਰੀ ਨੂੰਹ ਦਾ ਕੋਈ ਅਤਾ ਪਤਾ ਨਹੀਂ ਲੱਗਿਆ ਉਹ ਕਿੱਥੇ ਗਈ ਆ, ਅਸੀਂ ਤਾਂ ਤਾਂ ਕਰਕੇ ਰਿਪੋਰਟ ਲਿਖਾਉਣ ਆਏ ਸੀਗੇ।
ਹਾਂਜੀ। ਅੱਛਾ ਜੀ, ਕਦੋਂ ਤੋਂ ਗਾਇਬ ਆ ਉਹ?
ਜਨਾਬ, ਮੇਰੀ ਭੈਣ ਆਈ, 4-5 ਦਿਨ ਹੋ ਗਏ ਸਾਨੂੰ ਲੱਭਦਿਆਂ ਨੂੰ, ਹਜੇ ਤੱਕ ਨਹੀਂ ਮਿਲੀ ਹੈਗੀ ਜੀ।
ਇੰਨੇ ਦਿਨ ਹੋ ਗਏ, ਤੁਸੀਂ ਹੁਣ ਗੌਰ ਕਰੀ ਆ? ਤੁਹਾਨੂੰ ਪਤਾ ਨਹੀਂ 24 ਘੰਟਿਆਂ ਦੇ ਵਿੱਚ ਵਿੱਚ ਰਿਪੋਰਟ ਲਿਖਾਉਣੀ ਜ਼ਰੂਰੀ ਹੁੰਦੀ ਆ?
ਉਹ ਸਾਨੂੰ ਤਾਂ ਐਂ ਸੀ ਜਨਾਬ ਵੀ ਚੱਲ ਹੁਣ ਆਜੂ ਘਰੇ, ਵੀ ਹੁਣ ਆਜੂ, ਪਰ ਹਜੇ ਤੱਕ ਨਹੀਂ ਆਈ ਹੈਗੀ ਜੀ।
ਉਹ ਤੁਹਾਨੂੰ ਪਤਾ ਜਦੋਂ ਵੀ ਟਾਈਮ ਅੱਜ ਕੱਲ੍ਹ ਮਾੜਾ ਚੱਲ ਰਿਹਾ, ਤੁਸੀਂ ਗੌਰ ਰੱਖਿਆ ਕਰੋ।
ਉਹ ਜਨਾਬ, ਸਾਡੀ ਇੱਜ਼ਤ ਦਾ ਸਵਾਲ ਹੈਗਾ, ਸਾਡੀ ਕੁੜੀ ਜਲਦੀ ਤੋਂ ਜਲਦੀ ਮਿਲ ਜੇ। ਇੱਕ ਮਹੀਨਾ ਵਿਆਹ ਦੇ ਵਿੱਚ ਰਹਿ ਗਿਆ ਤੇ ਸਾਡੀ ਦੋਨੇ ਘਰਾਂ ਦੀ ਇੱਜ਼ਤ ਬਚ ਰਹੂਗੀ।
ਹੁਣ ਤਾਂ ਫਿਰ ਮੈਡਮ ਗਏ ਹੋਏ ਨੇ, ਤੁਸੀਂ ਐਂ ਕਰੋ, ਮੈਨੂੰ ਅੰਦਰ ਜਾ ਕੇ ਰਿਪੋਰਟ ਲਿਖਾ ਦਿਓ। ਮੈਂ ਮੈਡਮ ਨਾਲ ਸ਼ਾਮ ਨੂੰ ਗੱਲ ਕਰਕੇ ਕੱਲ੍ਹ ਤੋਂ ਅਸੀਂ ਪੜਤਾਲ ਸ਼ੁਰੂ ਕਰ ਦਾਂਗੇ।
ਠੀਕ ਹੈ ਜਨਾਬ, ਆਜੋ।
ਆ ਜਾਓ।
ਲੈ ਵੀਰੇ ਚਾਹ। ਵੀਰੇ, ਲੱਗਿਆ ਕੁਛ ਪਤਾ ਕੁੜੀ ਦਾ?
ਕਿੱਥੇ ਭੈਣੇ, ਸਾਰੇ ਕਿਤੇ ਦੇਖ ਲਿਆ, ਕਿਤੇ ਕੋਈ ਪਤਾ ਨਹੀਂ ਲੱਗਿਆ। ਮੈਂ ਤਾਂ ਸਾਰੇ ਦੋਸਤਾਂ ਨੂੰ ਵੀ ਕਹਿਤਾ ਵੀ ਜਿੰਨਾ ਹੋ ਸਕੇ ਛੇਤੀ ਲੱਭ ਲਓ, ਪਰ ਪਤਾ ਹੀ ਨਹੀਂ ਲੱਗ ਰਿਹਾ ਗਈ ਤਾਂ ਗਈ ਕਿੱਥੇ।
ਅਹੀ ਜੀ ਕਿਹੜੇ ਖੂਹ ਖਾਤੇ ਗਈ ਐ ਉਹ, ਕਿਤੋਂ ਵੀ ਨਹੀਂ ਲੱਭਦੀ ਹੈਗੀ। ਹੁਣ ਮੈਂ ਦੱਸ ਕੱਲੀ ਜਣੀ ਕੀ ਕਰਾਂ? ਆ ਮੁੰਡੇ ਨੂੰ ਤਾਂ ਨਾ ਭੋਰਾ ਫਿਕਰ ਨਹੀਂ ਹੈਗੀ, ਤੈਨੂੰ ਵੀ ਪਤਾ ਹੀ ਹੈ ਕਿ ਕੀ ਹਾਲ ਹੈ ਉਹਦਾ, ਨਸ਼ਿਆਂ ਤੇ ਲੱਗਿਆ ਫਿਰਦਾ।
ਭੈਣੇ, ਮੈਂ ਤਾਂ ਤੈਨੂੰ ਬਥੇਰਾ ਸਮਝਾਉਂਦਾ ਸੀ ਵੀ ਹੁਣੀ ਨੱਥ ਪਾ ਦੇ, ਪਰ ਤੂੰ ਕਿਹੜਾ ਨਾ ਮੇਰਾ ਪੁੱਤ ਸਿਆਣਾ ਗਾ। ਆਹ ਹੁਣ ਦੇਖ ਲੈ ਕਿੰਨਾ ਕੁ ਸਿਆਣਾ ਗਾ ਉਹ।
ਨਾ ਮੈਨੂੰ ਕਿਹੜਾ ਪਤਾ ਸੀਗਾ ਵੀ ਐਂ ਵਿਗੜ ਜੂਗਾ। ਹੈ ਮਾਂ ਪਿਓ ਲਾਡ ਪਿਆਰ ਤਾਂ ਕਰਦੀ ਹੁੰਦੇ ਨੇਗੇ।
ਉਹ ਕਰਦੇ ਤਾਂ ਹੈਗੇ ਨੇ ਭੈਣੇ, ਪਰ ਇੰਨਾ ਵੀ ਨਹੀਂ ਵੀ ਇੰਨਾ ਵਿਗਾੜ ਕੇ ਰੱਖਦੀ ਹੈ। ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਵੀ ਇਹਨੂੰ ਸਮਝਾ ਕੇ ਰੱਖਿਆ ਕਰ ਵੀ ਪਾਰਟੀਬਾਜ਼ੀ 'ਚ ਫਿਰਦਾ ਗਾ, ਪਰ ਤੂੰ ਕਹਿੰਦਾ ਨਹੀਂ ਨਹੀਂ ਸਾਰੇ ਸਹੀ ਨੇਗੇ।
ਸਹੀ ਗੱਲ ਹੈ ਵੀਰੇ, ਜੇ ਮੈਂ ਤੇਰੀ ਉਦੋਂ ਗੱਲ ਮੰਨ ਲੈਂਦੀ ਤਾਂ ਅੱਜ ਆਹ ਦਿਨ ਹੀ ਨਹੀਂ ਆਉਣਾ ਸੀਗਾ। ਹੁਣ ਤਾਂ ਮੇਰੀ ਕੋਈ ਗੱਲ ਸੁਣਦਾ ਹੀ ਨਹੀਂ ਹੈਗਾ।
ਚੱਲ ਕੋਈ ਨਾ ਭੈਣੇ, ਜਿਹੜਾ ਹੋਣਾ ਸੀ ਹੋ ਗਿਆ, ਹੁਣ ਕਰ ਵੀ ਕੀ ਸਕਦੇ ਹਾਂ। ਚੱਲ ਇਹਨੂੰ ਤਾਂ ਬਾਅਦ 'ਚ ਦੇਖਾਂਗੇ, ਪਹਿਲਾਂ ਹੁਣ ਦੀਪੀ ਬਾਰੇ ਸੋਚ ਵੀ ਉਹਦਾ ਪਤਾ ਕਿਵੇਂ ਕੀਤਾ ਜਾਵੇ।
ਮੈਂ ਇਕੱਲੀ ਕੀ ਕਰ ਸਕਦੀ ਹਾਂ ਵੀਰੇ, ਹੁਣ ਤਾਂ ਮੈਨੂੰ ਤੇਰੇ ਤੋਂ ਹੀ ਆਸਾਂ ਨੇ। ਮੁੰਡੇ ਦਾ ਤਾਂ ਤੈਨੂੰ ਪਤਾ ਹੀ ਹੈ, ਨਾਲੇ ਮੈਨੂੰ ਤਾਂ ਇਹ ਵੀ ਝੋਰਾ ਵੜ ਵੜ ਖਾਂਦਾ ਹੈ ਵੀ ਉਹਨਾਂ ਨੂੰ ਗਾਹਾਂ ਕੀ ਜਵਾਬ ਦੇਵਾਂਗੇ। ਤੈਨੂੰ ਪਤਾ ਹੈ ਦੀਪੀ ਦਾ ਸਹੁਰਾ ਆ ਕੇ ਗਿਆ ਸੀ, ਉਹ ਵੀ ਲੱਭਦੇ ਫਿਰਦੇ ਨੇ। ਕਹਿੰਦੇ ਤੁਹਾਡੀ ਜ਼ਿੰਮੇਵਾਰੀ ਸੀ ਭਈ, ਤੁਸੀਂ ਗੌਰ ਰੱਖਣੀ ਸੀ। ਕਹਿੰਦਾ ਤੂੰ ਇੱਕ ਮਾਂ ਹੋ ਕੇ ਤੂੰ ਪਤਾ ਨਹੀਂ ਲਾ ਸਕੀ ਵੀ ਤੇਰੀ ਧੀ ਕਿੱਥੇ ਗਈ ਹੈ।
ਗੱਲ ਤਾਂ ਭੈਣੇ ਉਹਨਾਂ ਦੀ ਵੀ ਸਹੀ ਆ, ਇਹ ਤਾਂ ਆਪਣੀ ਜ਼ਿੰਮੇਵਾਰੀ ਬਣਦੀ ਸੀ। ਪਰ ਭੈਣੇ ਜੱਸ ਨਹੀਂ ਦਿਖ ਰਿਹਾ, ਜੱਸ ਕਿੱਥੇ ਆ?
ਜੱਸ ਤਾਂ ਵੀਰੇ ਆਪਦੇ ਸਹੁਰੇ ਨਾਲ ਥਾਣੇ ਗਿਆ ਹੈਗਾ।
ਥਾਣੇ?
ਹਾਂ, ਥਾਣੇ 'ਚ। ਰੋਕਿਆ ਤਾਂ ਮੈਂ ਵੀ ਬਥੇਰਾ ਸੀ ਵੀ ਭਾਈ ਆ ਥਾਣੇ ਤੇ ਸਿੱਲੇ ਤੁਸੀਂ ਨਾ ਚੜੋ, ਇੱਥੇ ਘਰੇ ਫਿਰ ਪੁਲਿਸ ਗੇੜੇ ਮਾਰੂਗੀ, ਤੁਹਾਨੂੰ ਪਤਾ ਹੀ ਹੈ ਗਵਾਂਢੀਆਂ ਦਾ ਹੈ ਨਾ, ਸੌ ਸੌ ਗੱਲਾਂ ਬਣਾਉਣਗੇ।
ਚੱਲ ਇੱਕ ਗੱਲ ਤਾਂ ਵਧੀਆ ਕੀਤੀ ਜਿਹੜਾ ਥਾਣੇ ਚਲੇ ਗਏ, ਚੱਲ ਕੁਛ ਤਾਂ ਪਤਾ ਲੱਗੂ ਉਹਨਾਂ ਤੋਂ।
ਸਹੀ ਗੱਲ ਹੈ ਬਈ। ਚਲ ਜਿਵੇਂ ਜਿਵੇਂ ਪਤਾ ਲੱਗਦਾ ਮੈਂ ਤੈਨੂੰ ਦੱਸਦੀ ਹਾਂ ਫਿਰ ਫੋਨ ਕਰਕੇ, ਹੈ ਨਾ।
ਚੱਲ ਠੀਕ ਆ ਭੈਣੇ, ਮੈਂ ਚੱਲਦਾ, ਬਾਕੀ ਦੇਖ ਰੇਖ ਕਰਦਾ ਗਾ, ਜੇ ਕਿਤੋਂ ਮਿਲੂ ਤਾਂ ਮੈਂ ਫੋਨ ਜ਼ਰੂਰ ਕਰੂੰਗਾ। ਨਾਲੇ
ਹਾਂ, ਹੱਥ ਤੇ ਹੱਥ ਧਰ ਕੇ ਤਾਂ ਤੂੰ ਵੀ ਨਾ ਬੈਠੀ।
ਨਾ ਨਾ ਭੈਣੇ, ਨਾਲੇ ਜਿਹੜੀ ਵੀ ਕੋਈ ਗੱਲ ਪੁਲਿਸ ਕਰੂਗੀ ਨਾ ਮੈਨੂੰ ਦੱਸ ਦੀ ਫੋਨ 'ਤੇ।
ਨਾ ਕੋਈ ਗੱਲ ਨਹੀਂ ਵੀਰੇ।
ਚੱਲ ਠੀਕ ਆ ਭੈਣੇ।
ਚੰਗਾ ਵੀਰੇ, ਚੰਗਾ।
ਲੈ ਦੇਖ ਲੈ, ਆਹ ਕੁੜੀ ਜੀ ਨੇ ਨਾ ਸਾਰਿਆਂ ਦੀ ਭਾਜੜਾਂ ਪਵਾ ਰੱਖੀਆਂ ਨੇ। ਪਤਾ ਨਹੀਂ ਕਿੱਥੇ ਬੈਠੀ ਹੋਣੀ ਮਹਾਰਾਣੀ।
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ, ਬੈਠ। ਕੀ ਖਬਰ ਸਾਰਾ ਦਿਲਾਵਰ ਫਿਰ ਪਿੰਡ ਦੀ?
ਬਾਕੀ ਤਾਂ ਜੀ ਸਾਰੀ ਖੈਰ ਸੁੱਖ ਹੈ ਜੀ। ਇੱਕ ਰਿਪੋਰਟ ਆਈ ਸੀ ਜੀ, ਉਹਨਾਂ ਦੀ ਕੁੜੀ ਗੁੰਮਸ਼ੁਦਾ ਹੋ ਗਈ।
ਕਿੰਨਾ ਦੀ?
ਆ ਜਿਹੜਾ ਆਪਣੇ ਨਾਲ ਦਾ ਪਿੰਡ ਹੈ ਜੀ ਜਖੇਪਲ, ਉੱਥੋਂ ਜਗਤਾਰ ਸਿੰਘ ਆਇਆ ਸੀ, ਉਹਨਾਂ ਦੀ ਨੂੰਹ ਗਾਇਬ ਹੋ ਗਈ।
ਅੱਛਾ, ਫਿਰ ਤਾਂ ਮਾਮਲਾ ਬਹੁਤ ਗੰਭੀਰ ਹੈ, ਇਹ ਤਾਂ ਜਾਂਚ ਪੜਤਾਲ ਜ਼ਰੂਰੀ ਆ। ਦੇਖ ਦਿਲਾਵਰ, ਹੁਣ ਤਾਂ ਆਪਣਾ ਛੁੱਟੀ ਦਾ ਟਾਈਮ ਹੋ ਗਿਆ, ਕੱਲ ਸਵੇਰੇ ਹੁੰਦੇ ਹੀ ਨਾ ਇਸ ਦੀ ਪੜਤਾਲ ਕਰੀਏ।
ਹਾਂਜੀ ਮੈਡਮ ਜੀ, ਮਸਲਾ ਤਾਂ ਗੰਭੀਰ ਹੀ ਹੈ ਜੀ। ਉਹਨਾਂ ਨੇ ਤਾਂ ਘਰੇ ਵਿਆਹ ਵੀ ਰੱਖ ਰੱਖਿਆ, ਉਹ ਤਾਂ ਆਪਾਂ ਨੂੰ ਜਲਦੀ ਲੱਭਣਾ ਪਊਗਾ।
ਅੱਛਾ, ਫਿਰ ਤਾਂ ਕੇਸ ਨਾ ਬਹੁਤ ਉਲਝਿਆ ਹੋਇਆਗਾ।
ਹਾਂਜੀ। ਹਾਂਜੀ।
ਚਲੋ ਕੋਈ ਗੱਲ ਨਹੀਂ, ਸਵੇਰ ਹੋਣ ਦੇ ਆਪਾਂ ਦੇਖਦੇ ਹਾਂ, ਫਿਰ ਕਰਦੇ ਹਾਂ ਕੇਸ ਸੋਲਵ ਆਪਾਂ।
ਠੀਕ ਹੈ, ਠੀਕ ਹੈ ਮੈਡਮ ਜੀ।
ਹੈਲੋ, ਮੈਂ ਦੀਪੀ ਨੂੰ ਖਤਮ ਕਰਤਾ। ਹਾਂ, ਜਾਨ ਤੋਂ ਮਾਰਤਾ ਉਹਨੂੰ। ਨਾਲੇ ਇੱਕ ਗੱਲ ਦਾ ਧਿਆਨ ਰੱਖੀ, ਮੇਰਾ ਨਾਂ ਵਿੱਚ ਨਹੀਂ ਆਉਣਾ ਚਾਹੀਦਾ। ਜੇ ਮੇਰਾ ਨਾਂ ਵਿੱਚ ਆਇਆ ਨਾ ਤਾਂ ਬਚਣਾ ਤੁਸੀਂ ਵੀ ਨਹੀਂ। ਹਾ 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 ਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ ਹਾਂ, ਮੈਂ ਕਾਲ ਕਰ ਲੂੰਗੀ। Okay okay.
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਕੱਲ੍ਹ ਵਾਲੇ ਕੇਸ ਦਾ ਕਿਵੇਂ ਕਰੀਏ ਜੀ ਫਿਰ ਹੁਣ?
ਕੇਸ ਤਾਂ ਦੇਖ ਸੋਲਵ ਕਰਨਾ ਹੀ ਪਊ ਦਿਲਾਵਰ।
ਹਾਂਜੀ।
ਆਪਾਂ ਇਹ ਕਰਦੇ ਹਾਂ, ਆਪਾਂ ਸਾਰੀ ਜਾਂਚ ਪੜਤਾਲ ਨਾ ਉਹਦੇ ਘਰ ਤੋਂ ਸ਼ੁਰੂ ਕਰਦੇ ਹਾਂ।
ਠੀਕ ਹੈ ਜੀ।
ਚਲੋ ਫਿਰ ਕੱਢੋ ਗੱਡੀ ਬਾਹਰ। ਚੱਲ ਦਿਲਾਵਰ ਆ ਜਾ।
ਚਲੋ ਮੈਡਮ ਜੀ।
ਇੱਥੇ ਹੀ ਰੋਕ ਲਓ ਗੱਡੀ, ਇਹਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ।
ਹਾਂਜੀ।
ਜੱਸੇ ਦਾ ਘਰ ਕਿਹੜਾ ਹੈ?
ਇੱਥੋਂ ਖੱਬੇ ਮੁੜ ਕੇ ਪਹਿਲੀ ਕੋਠੀ ਹੋਈ ਆ।
ਅੱਛਾ, ਨੰਬਰਦਾਰ।
ਹਾਂ, ਨੰਬਰਦਾਰ, ਹਾਂਜੀ, ਨੰਬਰ ਇੱਥੋਂ ਖੱਬੇ ਮੁੜ ਕੇ ਕੋਠੀ ਹੈ।
ਨੰਬਰਦਾਰ। Okay okay.
ਧੰਨਵਾਦ।
Driver stop. ਸ਼ਾਇਦ ਇਹੀ ਘਰ ਲੱਗਦਾ ਹੈ।
ਦੱਸਿਆ ਤਾਂ ਇਹੀ ਸੀ ਜੀ, ਮੈਨੂੰ ਲੱਗਦਾ ਇਹੀ ਪਤਾ।
ਚਲੋ ਦਿਲਾਵਰ।
ਚਲੋ ਮੈਡਮ।
ਇੱਥੇ ਰੁਕ ਜਾ, ਕਿੱਧਰ ਚੱਲਿਆ? ਬੈਠ ਇੱਥੇ।
ਬੈਠਾ ਜੀ। ਤੁਸੀਂ ਇੱਥੇ ਜੀ?
ਕੱਲ੍ਹ ਤੂੰ ਰਿਪੋਰਟ ਲਿਖਾ ਕੇ ਆਇਆ ਤੀ, ਅਸੀਂ ਤਾਂ ਉਹਦੇ ਸਿਲਸਿਲੇ 'ਚ ਆਏ ਸੀ।
ਹਾਂਜੀ ਜਨਾਬ ਜੀ, ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਮੇਰੀ ਭੈਣ ਨੂੰ 4-5 ਦਿਨ ਹੋ ਗਏ ਘਰੋਂ ਗਾਇਬ ਹੋਈ ਨੂੰ, ਹਜੇ ਤੱਕ ਨਹੀਂ ਆਈ ਹੈਗੀ ਜੀ।
ਤੂੰ ਉਰੇ ਬੈਠਾ ਪੈਗ ਲਾਈ ਜਾਂਦਾ।
ਅੱਛਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੇਰੀ ਭੈਣ ਗਾਇਬ ਹੈ ਤੇ ਤੂੰ ਇਹ ਇੰਜੋਏ ਕਰ ਰਿਹਾ।
ਉਹੀ ਬਾਹਰ ਟੈਨਸ਼ਨ ਜੀ ਬਾਹਲੀ ਹੋ ਰਹੀ ਸੀ, ਮੈਂ ਟੈਨਸ਼ਨ ਦੂਰ ਕਰਦਾ ਸੀ ਤਾਂ ਕਰਕੇ ਦੋ ਪੈਗ ਲਾ ਲਏ ਜੀ।
ਚੱਲ ਇਹ ਦੱਸ, ਗਾਇਬ ਕਦੋਂ ਹੋਈ ਹੈ ਤੇਰੀ ਭੈਣ?
ਦੱਸੀ ਜਾਂਦਾ ਜੀ, 4-5 ਕੁ ਦਿਨ ਹੋ ਗਏ ਜੀ।
ਕਦੋਂ ਹੋਈ ਹੈ? ਦਿਨ 'ਚ ਹੋਈ ਹੈ ਜਾਂ ਰਾਤ ਨੂੰ ਹੋਈ ਹੈ?
ਦਿਨੇ ਹੋਈ ਹੈ ਜੀ।
ਉਹ ਕੋਈ ਪਿਆਰ ਮੁਹੱਬਤ ਵਾਲਾ ਤਾਂ ਨਹੀਂ ਚੱਕਰ ਸੀਗਾ?
ਉਹ ਨਾ ਨਾ ਜਨਾਬ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਜੇ ਇਹੋ ਜਿਹੀ ਗੱਲ ਹੁੰਦੀ ਤਾਂ ਮਾਤਾ ਨੂੰ ਤਾਂ ਪਤਾ ਲੱਗਦਾ ਜੀ, ਜੇ ਮੈਨੂੰ ਨਹੀਂ ਪਤਾ ਲੱਗਿਆ, ਕਿਉਂਕਿ ਬੇਬੇ ਤਾਂ ਹਰ ਟਾਈਮ ਉਹਦੇ ਕੋਲ ਰਹਿੰਦੀ ਸੀ।
ਮਾਮਲਾ ਤਾਂ ਦਿਲਾਵਰ ਬਹੁਤ ਗੰਭੀਰ ਹੈ। ਅੱਛਾ, ਕੁੜੀ ਤੁਹਾਡੀ ਹੈ, ਉਸ ਬਾਰੇ ਤੁਹਾਨੂੰ ਕੁਝ ਵੀ ਨਹੀਂ ਪਤਾ ਹੈਗਾ?
ਉਹ ਤਾਂ ਜੀ ਦਿਨੇ ਸਮਾਨ ਲੈਣ ਗਈ ਸੀ ਬਾਜ਼ਾਰ ਚੋਂ, ਮੁੜ ਕੇ ਬਸ ਘਰੇ ਨਹੀਂ ਆਈ ਹੈਗੀ ਜੀ।
ਅੱਛਾ, ਉਹਦੇ ਸਹੁਰਿਆਂ ਨਾਲ ਕੋਈ ਬੈਰ ਵਿਰੋਧ?
ਉਹ ਨਾ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਸੀ, ਉਹਨਾਂ ਦੀ ਤਾਂ ਵਧੀਆ ਬਣਦੀ ਸੀ ਆਪਸ 'ਚ।
ਤੁਹਾਡੇ ਮਾਤਾ ਜੀ ਨੂੰ ਬੁਲਾਓ।
ਮੇਰੀ ਮੰਮੀ ਬਾਹਰ ਗਏ ਹੋਏ ਨੇ ਜੀ, ਉਹ ਆ ਗਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੈਡਮ, ਪਤਾ ਨਹੀਂ ਹੈਗਾ, ਉੱਤੇ ਗੱਲਬਾਤ ਹੋ ਗਈ, ਆਪਾਂ ਨੂੰ ਜਾਣਾ ਪਊਗਾ।
ਚਲੋ।
ਚਲੋ।
ਬੇ ਮੁੰਡਿਆ, ਕੀ ਕੁਛ ਪੁੱਛਦੀ ਸੀ ਪੁਲਿਸ ਤੇਰੇ ਕੋਲੋਂ?
ਉਹ ਤਾਂ ਆਪਣੇ ਦੀਪੀ ਬਾਰੇ ਪੁੱਛਦੀ ਸੀ। ਦੀਪੀ ਦੀ ਜਾਂਚ ਪੜਤਾਲ ਸ਼ੁਰੂ ਹੋ ਗਈ, ਬਸ ਪੁਲਿਸ ਨੇ ਉਹਨੂੰ ਸ਼ੁਰੂ ਕਰ ਦੇਣੀ ਹੈ ਜਾਂਚ ਪੜਤਾਲ।
ਚੱਲ ਉਹ ਤਾਂ ਠੀਕ ਹੈ, ਮੈਨੂੰ ਐ ਦੱਸ, ਆ ਨਸ਼ੇ 'ਚ ਕਿਤੇ ਹੋਰ ਤਾਂ ਨਹੀਂ ਤਾਂ ਪੁੱਠੀ ਸਿੱਧੀ ਭਕਾਈ ਮਾਰਤੀ?
ਉਹ ਨਾ ਨਾ ਮਾਂ, ਜੋ ਜੋ ਮੈਂ ਤੋਂ ਪੁੱਛੀ ਗਿਆ ਮੈਂ ਦੱਸੀ ਗਿਆ ਉਹਨਾਂ ਨੂੰ, ਮੈਂ ਵਾਧੂ ਤਾਂ ਨਹੀਂ ਬੋਲਿਆ ਹੈਗਾ ਕੁਝ।
ਮੈਂ ਇਸੇ ਗੱਲੋਂ ਡਰਦੀ ਸੀ ਵੀ ਆ ਪੁਲਿਸ ਮਾਰੀ ਜਾਊਗੀ ਘਰੇ ਗੇੜੇ, ਤਾਂ ਹੀ ਮੈਂ ਤੈਨੂੰ ਕਿਹਾ ਸੀ ਵੀ ਨਾ ਰਿਪੋਰਟ ਰਿਪੂਰਟ ਲਿਖਾ, ਨਾ ਇਹ ਪੁਲਿਸਾਂ ਦੇ ਚੱਕਰਾਂ 'ਚ ਪੈ। ਹੁਣ ਚੱਲੀ ਜਾਈ ਇਹਨੂੰ, ਰੋਜ਼ ਆਊਗੀ ਇਹ ਤਾਂ।
ਉਹ ਤੂੰ ਤਾਂ ਐਂ ਡਰੀ ਜਾਂਦੀ ਆ ਮਾਂ, ਜਿਵੇਂ ਦੀਪੀ ਨੂੰ ਤੈਂ ਮਾਰਿਆ ਹੁੰਦਾ।
ਐ ਨਹੀਂ ਮੈਂ ਡਰਦੀ ਪੁੱਤਰ, ਲੈ ਮੈਂ ਭਲਾ ਆਪਦੀ ਧੀ ਨੂੰ ਕਿਉਂ ਮਾਰੂੰਗੀ? ਮੈਂ ਤਾਂ ਤੇਰੇ ਤੋਂ ਡਰਦੀ ਆ। ਆ ਸਾਰਾ ਦਿਨ ਤੂੰ ਬੋਤਲ ਧਰੀ ਰੱਖਦਾ, ਪਤਾ ਨਹੀਂ ਕਿਹੜੇ ਵੇਲੇ ਤੇਰਾ ਲੈ ਜਾਣਗੇ ਗਲ ਫੜ ਕੇ ਵੀ ਤੂੰ ਨਸ਼ੇ ਪੀਨਾ।
ਨਾ ਨਾ ਮਾਂ, ਮੈਂ ਤਾਂ ਕੁਛ ਨਹੀਂ, ਬਸ ਕੋਈ ਨਾ, ਤੂੰ ਜਾਇਆ ਹੀ ਕੰਮ ਫਿਰ।
ਹਾਂ, ਕੰਮ ਤਾਂ ਮੈਂ ਜਾ ਆਈ, ਚੱਲ ਦੇਖੀ ਜਾਊਗੀ ਜਿਹੜਾ ਕੁਛ ਬਣੂਗਾ।
ਹਾਂ ਚੱਲ ਕੋਈ ਨਾ ਮਾਂ, ਤੂੰ ਬਾਹਲੀ ਟੈਨਸ਼ਨ ਨਾ ਲੈ, ਹੁਣ ਦੀਪੀ ਆਪਣੀ ਛੇਤੀ ਮਿਲ ਜੂਗੀ।
ਚੱਲ ਸ਼ੁਕਰ ਹੈ ਪੁੱਤ ਰੱਬ ਦਾ।
ਹਾਂ।
ਹਾਂ ਤੂੰ ਛੱਡ ਦੇ ਹੁਣ ਇਹਨੂੰ, ਮੈਨੂੰ ਬਹੁਤ ਡਰ ਲੱਗਦਾ ਆ, ਤੇਰੇ ਕੋਲੋਂ ਹੀ ਡਰਦੀ ਆ ਮੈਂ ਵੀ ਕਿਤੇ ਤੈਨੂੰ ਨਾ ਕੁਛ ਉਨੀ ਕੀ ਗੱਲ ਕਰਦੀ ਪੁਲਿਸ।
ਨਾ ਨਾ, ਕੁਛ ਨਹੀਂ ਕਹਿੰਦੀ ਜਾਂਦਾ ਪੁਲਿਸ।
ਹਾਂ, ਅੱਗ ਲਾ ਦੇ ਇਹਨੂੰ ਪਰਾਂ।
ਦਿਲਾਵਰ।
ਹਾਂਜੀ ਮੈਡਮ ਜੀ।
ਲੋਕੇਸ਼ਨ ਇਹੀ ਦੱਸੀ ਸੀ?
ਹਾਂਜੀ ਮੈਡਮ, ਆਹੀ ਦੱਸੀ ਸੀ ਜੀ।
ਚੱਲ ਤੂੰ ਨਾ ਫਟਾਫਟ ਫੋਨ ਲਾ।
ਫੋਨ ਲਾ ਲੈਣੀ।
ਜਾ ਰਹੀ ਹੈ ਰਿੰਗ?
ਚੱਕਿਆ ਨਹੀਂ ਮੈਡਮ ਕਿਸੇ ਨੇ ਜੀ ਪਹਿਲਾਂ ਤਾਂ। ਯਾਰ
ਦੁਬਾਰਾ ਦੁਬਾਰਾ ਟਰਾਈ ਕਰ।
ਨਾ ਜੀ ਮੈਡਮ, ਕੋਈ ਨਹੀਂ ਚੱਕ ਰਿਹਾ ਜੀ।
ਫੋਨ ਨਹੀਂ ਚੱਕ ਰਿਹਾ ਕੋਈ?
ਹਾਂਜੀ, ਆਪਾਂ ਇੱਥੇ ਅੱਗੇ ਦੇਖ ਲੈਂਦੇ ਹਾਂ ਜੀ ਇੱਧਰ ਹੀ।
ਚੱਲ। ਹਾਂ, ਚੱਲ ਆ ਜਾ। ਦਿਲਾਵਰ, ਤੂੰ ਉਧਰ ਚੈੱਕ ਕਰ, ਮੈਂ ਇੱਧਰ ਕਰਦੀ ਆ।
ਹਾਂਜੀ ਮੈਡਮ। ਠੀਕ ਹੈ ਮੈਡਮ ਜੀ। ਓਏ ਹਾਂ ਬਾਈ ਦਰਸ਼ਨ, ਮਿਲਿਆ ਕੁਛ?
ਸਾਰਾ ਚੁੰਨੀ ਮਿਲੀ ਆ ਜੀ।
ਮੈਨੂੰ ਲੱਗਦਾ ਫਿਰ ਇੱਥੇ ਲਵੇ ਤਵੀ ਹੋਊਗੀ ਲਾਸ਼ ਵੀ ਕਿਤੇ। ਮੈਡਮ ਜੀ, ਆਹ ਚੁੰਨੀ ਮਿਲੀ ਆ ਮੈਡਮ ਇੱਥੋਂ ਜੀ।
ਮਿਲਿਆ ਕੁਛ? ਚੁੰਨੀ ਮਿਲੀ ਆ?
ਹਾਂਜੀ।
ਕੋਈ ਗੱਲ ਨਹੀਂ, ਚੁੰਨੀ ਮਿਲ ਗਈ ਨਾ ਤਾਂ ਲਾਸ਼ ਵੀ ਇੱਧਰ ਉੱਧਰ ਹੀ ਹੋਊਗੀ। ਚਲੋ ਫਿਰ।